ਹੈਲੋ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੇਵਲ ਸਿੰਘ ਜੀ ਬੋਲ ਰਹੇ ਜੀ?
ਹਾਂਜੀ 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 ਸਰ, ਠੀਕ ਹੈ ਜੀ।
ਵਧੀਆ ਵਧੀਆ, ਤੁਹਾਡਾ ਬਹੁਤ ਧੰਨਵਾਦ ਜੀ। ਗੁਸਤਾਖੀ ਮਾਫ, ਪਹਿਲਾਂ ਪਤਾ ਵੀ ਨਹੀਂ ਸੀ, ਜਾਣ ਪਛਾਣ ਨਹੀਂ ਸੀ। ਚਲੋ ਫਿਰ ਜਦ ਮੈਂ ਸਾਰੀ ਵੀਡੀਓ ਵੇਖੀ ਤੇ ਮੈਂ ਕਿਹਾ ਤੁਹਾਡਾ ਦਿਲੋਂ ਧੰਨਵਾਦ ਕਰੀਏ, ਬੜੀ ਹਿੰਮਤ ਵਿਖਾਈ ਤੁਸੀਂ। ਨਹੀਂ
ਬਹੁਤ ਬਹੁਤ ਧੰਨਵਾਦ ਜੀ ਸਰ ਤੁਹਾਡਾ, ਬਹੁਤ thank you.
ਹਾਂ, ਨਹੀਂ, ਗੁਰੂ ਘਰ 'ਚ ਗੋਲੀ ਚੱਲਣੀ।
ਤੁਸੀਂ ਨੌ ਤੁਸੀਂ ਨੌ ਤਾਂ ਲੈਤਾ ਜੀ ਸਾਡਾ ਜੀ।
ਨਹੀਂ ਨਹੀਂ, ਚਲੋ ਨ- ਮੇਰਾ ਫਰਜ਼ ਬਣਦਾ ਜੀ। ਗੁਰੂ ਘਰ ਦੇਖੋ ਕੋਈ ਆ ਸੇਵਾ ਚੱਲ ਰਹੀ ਹੋਵੇ, ਕੋਈ ਗੋਲੀ ਚਲਾਵੇ ਤੇ ਵੈਸੀ ਬੜੀ ਸ਼ਰਮਨਾਕ ਗੱਲ ਹੈ। ਤੁਸੀਂ ਉਹਨੂੰ ਰੋਕਣ ਲਈ ਜੋ ਹਿੰਮਤ ਵਿਖਾਈ ਹੈ ਜਸਬੀਰ ਨਾਲ ਤੇ ਸਾਰਿਆਂ ਨਾਲ, ਉਹ ਤੁਹਾਡਾ ਦਿਲੋਂ ਧੰਨਵਾਦ ਹੈ ਜੀ। ਗੁਰੂ ਸਾਹਿਬ ਮਿਹਰ ਬਖਸ਼ਿਸ਼ ਕਿਰਪਾ ਕਰਨ ਤੁਹਾਡੇ ਤੇ।
ਸਰ, ਬਹੁਤ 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 ਧੰਨਵਾਦ ਜੀ ਸਰ, ਤੁਸੀਂ ਨਾ ਸਾਡਾ ਤਾਂ ਯਾਦ ਤਾਂ ਕੀਤਾ ਜੀ ਸਾਨੂੰ।
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਮਿਲਾਂਗੇ ਵੀ ਜੀ ਕਿਸੇ ਵੇਲੇ ਜ਼ਰੂਰ।
ਪੁਲਿਸਾਂ ਮੈਨੂੰ ਨਾ ਪੁਲਿਸਾਂ ਨੇ ਚੱਕ ਲਿਆ ਸੀ ਜੀ ਬਾਅਦ ਚ।
ਹਾਂਜੀ।
ਮੈਂ ਨਾ ਪੁਲਿਸਾਂ ਨੇ ਚੱਕ ਲਿਆ ਸੀ ਅਸਲ ਚ।
ਅੱਛਾ।
ਉਹਦੀ ਜਦੀ ਮੈਂ ਕਿਹਾ ਵੀ ਚਾਰ ਪੰਜ ਜਾਣੇ ਲੈ ਗਏ ਚੱਕ ਕੇ ਪਰਾਂ ਮੈਨੂੰ।
ਅੱਛਾ ਅੱਛਾ।
ਉਹ ਮੈਂ ਕਿਹਾ ਜੀ ਅਸੀਂ ਤਾਂ ਮਾਂ ਛਡਾਉਣ ਵਾਲੇ ਤੇ ਤੁਹਾਨੂੰ ਕਿਹਨੇ ਮਾਮਲਾ ਅਸੀਂ ਤੇਰੇ
ਹਾਂ। ਹਾਂਜੀ।
ਤੇਰਾ ਰਿਵਾਲਵਰ ਦੇ ਉੱਪਰ ਹੱਥ ਪੈ ਗਿਆ, ਉੱਪਰ ਇੱਧਰ ਸਾਈਡ ਵਾਲਾ।
ਹਾਂਜੀ।
ਤੇ ਉਹ ਜਦੋਂ ਮੇਰਾ ਹੱਥ ਪੈ ਗਿਆ, ਉਹਦੀ ਉਹਨੇ ਆਪਣੇ ਪੁਲਿਸ ਵਾਲੇ ਨੇ ਮੇਰੇ ਤੋਂ ਖੋਹ ਲਿਆ।
ਹਾਂਜੀ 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 ਹਾਂਜੀ।
ਹਾਂ, ਖੋਹ ਲਿਆ ਜੀ ਮੇਰੇ ਤੋਂ। ਸਰ, ਇਹ ਸਤਿਗੁਰ ਮੈਂ ਮਿੱਤਰ ਆ ਜੀ, ਅਸੀਂ ਇਕੱਠੇ ਹੁੰਦੇ ਜੀ ਲੁੰਨੀ ਮੈਂ ਤੇ ਸਤਿਗੁਰ ਜੀ।
ਅੱਛਾ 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 ਅੱਛਾ।
ਸਤ- ਸਤਿਗੁਰ ਦਾ ਸਤਿਗੁਰ ਦਾ ਹੀ ਫੋਨ ਆਇਆ ਸੀ ਗੱਲ ਜੀ।
ਆ ਨਹੀਂ, ਮੇਰੀ ਹੋਈ ਸੀ ਗੱਲ, ਮੈਂ ਫਿਰ ਸਾਰਿਆਂ ਦਾ ਧੰਨਵਾਦ ਕੀਤਾ। ਫਿਰ ਮੈਂ ਕਿਹਾ ਚਲੋ ਹੁਣ ਤੁਹਾਡਾ ਵੀ ਕਰਦੇ ਹਾਂ, ਸਾਡੀ ਸੇਵਾ ਹੋ ਗਈ ਸੀ।
ਬਹੁਤ ਬਹੁਤ thank you.
ਹਾਂਜੀ।
ਬਹੁਤ ਬਹੁਤ thank you, ਧੰਨਵਾਦ ਜੀ।
ਨਹੀਂ, ਬਹੁਤ ਧੰਨਵਾਦ, ਮਿਲਿਓ ਕਿਸੇ ਵੇਲੇ ਜ਼ਰੂਰ ਜੀ।
ਜੀ ਜ਼ਰੂਰ ਜੀ, ਜ਼ਰੂਰ ਜੀ।
ਚੰ- ਚੰ-
ਤੁਸੀਂ ਆਏ ਜੇ ਸਾਰੇ ਇੱਧਰ ਆ ਕੇ ਜਾਇਓ ਜੀ ਮਿਲ ਕੇ।
ਚੰਗਾ ਚੰਗਾ ਸਰਪੰਚ ਸਾਹਿਬ, ਸਾ ਕੇਵਲ ਸਿੰਘ ਜੀ, ਧੰਨਵਾਦ ਤੁਹਾਡਾ ਬਹੁਤ, ਧੰਨਵਾਦ।
ਠੀਕ- ਠੀਕ ਆ, ਠੀਕ ਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।